ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੇ ਯਤਨਾਂ ਸਦਕਾ ਸਿੰਘਪੁਰਾ ਰੋਡ ਦਾ ਕੰਮ ਹੋਵੇਗਾ ਇਸ ਹਫਤੇ ਸ਼ੁਰੂ। 25 ਲੱਖ ਰੁਪਏ ਦੀ ਕੀਮਤ ਨਾਲ ਇਹ ਸੜਕ ਬਣੇਗੀ ਖੂਬਸੂਰਤ। ਪੰਜਾਬ ਰਾਜ ਲੋਕ ਨਿਰਮਾਣ ਨੇ ਦਿੱਤੀ ਸੜਕ ਬਣਾਉਣ ਦੀ ਮਨਜ਼ੂਰੀ। ਸਿੰਘਪੁਰਾ ਰੋਡ ਦੇ ਲੋਕਾਂ ਨੇ ਕੀਤਾ ਕੈਬਨਿਟ ਮੰਤਰੀ ਦਾ ਧੰਨਵਾਦ।
ਅਸੀਂ ਬਹੁਤ ਧੰਨਵਾਦ ਕਰਾਂਗੇ ਸਰ ਅਨਮੋਲ ਗਗਨ ਜੀ ਦਾ ਕਿ ਜਲਦੀ ਤੋਂ ਜਲਦੀ ਇਹ ਰੋਡ ਜਿਹੜਾ ਤਿਆਰ ਕੀਤਾ ਜਾਵੇ।
ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਜਾਰੀ ਕੀਤੀ ਹਦਾਇਤ, ਚੋਣ ਜਾਬਤਾ ਲੱਗਣ ਤੋਂ ਪਹਿਲਾਂ ਇਸ ਸੜਕ ਦਾ ਕੰਮ ਜਲਦੀ ਕਰੋ ਸ਼ੁਰੂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਗੱਲ ਕਰੀਏ ਕੁਰਾਲੀ ਦੇ ਸਿੰਘਪੁਰਾ ਰੋਡ ਦੀ, ਤਾਂ ਸਿੰਘਪੁਰਾ ਰੋਡ ਦੇ ਹਾਲਾਤ ਕਾਫੀ ਮਾੜੇ ਸਨ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਬਾਰ-ਬਾਰ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦੇ ਨਾਲ ਮੁਲਾਕਾਤ ਵੀ ਕੀਤੀ ਗਈ ਸੀ ਅਤੇ ਬੇਨਤੀ ਕੀਤੀ ਗਈ ਸੀ ਕਿ ਇਸ ਸੜਕ ਨੂੰ ਤੁਰੰਤ ਬਣਾਇਆ ਜਾਵੇ ਅਤੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਵੀ ਇਸ ਸੜਕ ਨੂੰ ਤੁਰੰਤ ਬਣਾਉਣ ਦੇ ਲਈ ਕੰਮ ਸ਼ੁਰੂ ਕਰ ਦਿੱਤਾ ਗਿਆ ਸੀ। ਅਤੇ ਤੁਹਾਨੂੰ ਅਸੀਂ ਇੱਕ ਚਿੱਠੀ ਦਿਖਾ ਰਹੇ ਹਾਂ ਜੋ ਕਿ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਨਗਰ ਕੌਂਸਲ ਨੂੰ ਲਿਖੀ ਹੈ ਅਤੇ ਉਸ ਦੇ ਵਿੱਚ ਲਿਖਿਆ ਗਿਆ ਹੈ ਕਿ ਕਿਸੇ ਵੀ ਵਕਤ ਕੋਡ ਆਫ ਕੰਡਕਟ ਲੱਗ ਸਕਦਾ ਹੈ, ਜਿਸ ਦੇ ਲਈ ਇਸ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ। ਅਤੇ ਹੁਣ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਆਉਣ ਵਾਲੇ 2-3 ਦਿਨਾਂ ਦੇ ਵਿੱਚ ਕੁਰਾਲੀ ਦੇ ਸਿੰਘਪੁਰਾ ਰੋਡ ਦਾ ਕੰਮ ਸ਼ੁਰੂ ਹੋ ਜਾਵੇਗਾ ਅਤੇ ਲੋਕਾਂ ਦੇ ਵਿੱਚ ਵੀ ਕਾਫੀ ਖੁਸ਼ੀ ਹੈ, ਕਿਉਂਕਿ ਲੋਕ ਅਕਸਰ ਲੋਕਲ ਸ਼ਹਿਰੀ ਲੀਡਰ, ਜਿਸ ਦੇ ਵਿੱਚ ਚੇਅਰਮੈਨ ਹਰੀਸ਼ ਰਾਣਾ, ਬਹਾਦਰ ਸਿੰਘ ਓਕੇ ਅਤੇ ਵਾਰਡ ਦੇ ਕੌਂਸਲਰ ਖੁਸ਼ਵੀਰ ਹੈਪੀ ਅਤੇ ਡਾਕਟਰ ਅਸ਼ਵਨੀ ਨਾਲ ਕਾਫੀ ਮੁਲਾਕਾਤ ਕਰਦੇ ਸਨ ਅਤੇ ਇਸ ਸੜਕ ਨੂੰ ਬਣਾਉਣ ਦੀ ਮੰਗ ਵੀ ਕਰ ਰਹੇ ਸਨ। ਜਦੋਂ ਇਸ ਚਿੱਠੀ ਬਾਰੇ ਲੋਕਾਂ ਨੂੰ ਪਤਾ ਲੱਗਿਆ, ਜੋ ਕਿ ਸਿੰਘਪੁਰਾ ਰੋਡ ਤੇ ਹੀ ਰਹਿੰਦੇ ਨੇ ਅਤੇ ਵੱਖ-ਵੱਖ ਤਰ੍ਹਾਂ ਦੇ ਕਾਰੋਬਾਰ ਕਰਦੇ ਨੇ, ਅਤੇ ਲੋਕਾਂ ਦੇ ਵਿੱਚ ਖੁਸ਼ੀ ਜਾਗ ਪਈ ਹੈ ਅਤੇ ਲੋਕ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦਾ ਧੰਨਵਾਦ ਵੀ ਕਰ ਰਹੇ ਨੇ। ਕੀ ਕਹਿਣਾ ਹੈ ਲੋਕਾਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਤੁਹਾਡਾ ਨਾਮ ਕੀ ਹੈ ਜੀ?
ਮੈਂ ਸਿਕੰਦਰ ਸਿੰਘ ਹੈ।
ਤੁਸੀਂ ਕਿੱਥੇ ਦੁਕਾਨ ਕਰਦੇ ਹੋ?
ਕੰਦਰ ਆਪਣੇ ਸਿੰਘਪੁਰਾ ਰੋਡ ਤੇ।
ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਤੇ ਪੱਤਰ ਵੀ ਜਾਰੀ ਕੀਤਾ ਗਿਆ ਨਗਰ ਕੌਂਸਲ ਦੇ ਵੱਡੇ ਅਧਿਕਾਰੀਆਂ ਨੂੰ ਤੇ ਕਿਹਾ ਗਿਆ ਕਿ ਸਿੰਘਪੁਰਾ ਰੋਡ ਤੁਰੰਤ ਬਣਾਇਆ ਜਾਵੇ। ਕੀ ਕਹਿਣਾ ਚਾਹੁੰਦੇ ਇਸ ਉਪਰਾਲੇ ਨੂੰ?
ਨਹੀਂ ਤਾਂ ਬਹੁਤ ਵਧੀਆ ਜੀ ਉਪਰਾਲਾ ਹੈ ਆਪਣਾ ਗਗਨ ਐਮਐਲਏ ਸਾਹਿਬ ਦਾ, ਤੇ ਜਲਦੀ ਇੱਥੇ ਕਹਿੰਦੇ ਜਲਦੀ ਜਲਦੀ ਇਹ ਰੋਡ ਬਣੇ। ਇਹ ਬਹੁਤ ਦਿੱਕਤਾਂ ਆ ਰਹੀਆਂ ਆਉਣ ਜਾਣ ਦੇ ਵਿੱਚ।
ਸੋ ਜਦੋਂ ਲੋਕ ਜਾਂਦੇ ਆ, ਕਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਜੀ। ਫੁੱਟਪਾਥ ਤੇ ਤੁਰ ਨਹੀਂ ਸਕਦੇ ਲੋਕ, ਤੁਰਨੇ ਤੋਂ ਬਹੁਤ ਪਰੇਸ਼ਾਨ ਹੈ ਜੀ ਇੱਥੇ।
ਬਰਸਾਤ ਦੇ ਵਿੱਚ ਵੀ ਲੋਕਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ।
ਬਰਸਾਤ ਦੇ ਵਿੱਚ ਤੇ ਗੋਡੇ ਗੋਡੇ ਪਾਣੀ ਖੜ੍ਹ ਜਾਂਦੀ ਤੇ ਗੱਡੀਆਂ ਤੇ ਜਾਣਾ ਵੀ ਮੁਸ਼ਕਲ ਹੈ।
ਚੋਣ ਜਾਬਤਾ ਵੀ ਲੱਗ ਸਕਦਾ ਹੈ ਜਲਦ ਤੋਂ ਜਲਦ, ਤੇ ਮੈਡਮ ਨੇ ਕਿਹਾ ਗਿਆ ਕਿ ਚੋਣ ਜਾਬਤੇ ਤੋਂ ਪਹਿਲਾਂ ਇਹਦਾ ਕੰਮ ਸ਼ੁਰੂ ਕੀਤਾ ਜਾਵੇ।
ਬਿਲਕੁਲ ਬਿਲਕੁਲ, ਪਹਿਲਾਂ ਜੀ ਇਹ ਜਲਦੀ ਜਲਦੀ ਤਿਆਰ ਕੀਤੀ ਜਾਵੇ ਰੋਡ ਇਹ, ਤਾਂ ਕਿ ਲੋਕਾਂ ਨੂੰ ਪਰੇਸ਼ਾਨੀਆਂ ਦੂਰ ਹੋ ਜਾਣ। ਅਸੀਂ ਬਹੁਤ ਧੰਨਵਾਦ ਕਰਾਂਗੇ ਸਰ ਅਨਮੋਲ ਗਗਨ ਜੀ ਦਾ ਕਿ ਜਲਦੀ ਤੋਂ ਜਲਦੀ ਇਹ ਰੋਡ ਜਿਹੜਾ ਤਿਆਰ ਕੀਤਾ ਜਾਵੇ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਮੋਹਨ ਸਿੰਘ ਹੈ।
ਤੇ ਤੁਸੀਂ ਕਿੱਥੇ ਦੁਕਾਨ ਹੈ ਤੁਹਾਡੀ ਜੀ?
ਇਹ ਸਾਡੀ ਸਿੰਘਪੁਰਾ ਰੋਡ ਤੇ ਹੈਗੀ।
ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਵੱਲੋਂ ਸਖਤ ਆਰਡਰ ਜਾਰੀ ਕੀਤੇ ਗਏ ਨੇ ਅਤੇ ਕਿਹਾ ਗਿਆ ਹੈ ਕਿ ਚੋਣ ਜਾਬਤੇ ਤੋਂ ਪਹਿਲਾਂ ਇਹ ਸੜਕ ਬਣਾਈ ਜਾਵੇ। ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ?
ਨਹੀਂ, ਅਸੀਂ ਤਾਂ ਇਹ ਕਹਿੰਦੇ ਵੀ ਇਹ ਜਲਦੀ ਤੋਂ ਜਲਦੀ ਬਣੇ, ਕੰਪਲੀਟ ਹੋਵੇ। ਸਾਨੂੰ ਬਹੁਤ ਮੁਸ਼ਕਲ ਹੁੰਦੀ ਹੈ ਆਉਣ ਜਾਣ ਦੇ ਵਿੱਚ, ਬਹੁਤ ਜ਼ਿਆਦਾ ਬਹੁਤ ਦਿੱਕਤ ਹੈ ਇਸ ਮਾਮਲੇ 'ਚ।
ਜੇਕਰ ਇਹ ਸੜਕ ਬਣਦੀ ਹੈ ਤਾਂ ਕਿੰਨਾ ਕੁ ਫਾਇਦਾ ਹੋਵੇਗਾ?
ਨਹੀਂ, ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਸਾਡਾ ਹਰੇਕ ਚੀਜ਼ ਇੱਥੇ ਖਰਾਬ ਹੋ ਜਾਂਦੀ ਹੈ ਤੇ ਆਉਣ ਜਾਣ 'ਚ ਬਹੁਤ ਦਿੱਕਤ ਹੁੰਦੀ, ਸਾਡੀ ਗੱਡੀਆਂ ਮੋਟਰਾਂ ਵੀ ਖਰਾਬ ਹੋ ਜਾਂਦੀ ਹੈ ਤੇ ਉਹਨਾਂ 'ਚ ਸਾਨੂੰ ਈਜੀ ਹੋ ਜਾਊਗਾ ਸਾਡੇ ਵਾਸਤੇ। ਜਿੰਨੀ ਜਲਦੀ ਤੋਂ ਜਲਦੀ ਬਣੇ ਤਾਂ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਤੇ ਜਲਦੀ ਜਲਦੀ ਬਣਾਉਣ ਦੀ ਕੋਸ਼ਿਸ਼ ਕਰਨ।
ਜੇਕਰ ਕੈਬਨਿਟ ਮੰਤਰੀ ਦੇ ਆਰਡਰਾਂ ਤੋਂ ਬਾਅਦ ਇਹ ਜਲਦੀ ਸੜਕ ਬਣਦੀ ਹੈ ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮੰਤਰੀ ਮੈਡਮ ਨੂੰ?
ਨਹੀਂ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਗਰ ਉਹ ਇਸ ਤਰ੍ਹਾਂ ਬਣਾਉਂਦੇ ਆ, ਤੇ ਅਸੀਂ ਇਹੀ ਉਮੀਦ ਕਰਦੇ ਹਾਂ ਉਹਨਾਂ ਤੋਂ ਕਿ ਉਹ ਇਹ ਕੰਮ ਨੂੰ ਜਲਦੀ ਤੋਂ ਜਲਦੀ ਕੰਪਲੀਟ ਕਰਨ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਧਰਮਿੰਦਰ ਸਿੰਘ ਹੈ।
ਤੁਸੀਂ ਕਿੱਥੇ ਰਹਿੰਦੇ ਹੋ?
ਸਿੰਘਪੁਰਾ ਰੋਡ ਤੇ ਰਹਿੰਦੇ, ਵਾਰਡ ਨੰਬਰ 12 'ਚ।
ਨਗਰ ਕੌਂਸਲ ਨੂੰ ਇੱਕ ਚਿੱਠੀ ਜਾਰੀ ਕੀਤੀ ਗਈ ਹੈ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਮੈਡਮ ਵੱਲੋਂ ਵੀ ਤੁਰੰਤ ਇਸ ਸੜਕ ਨੂੰ ਬਣਾਇਆ ਜਾਵੇ। ਇਸ ਵਕਤ ਸੜਕ ਦੇ ਹਾਲਾਤ ਕੀ ਹੈ ਤੇ ਇਸ ਚਿੱਠੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਗੱਲ ਇਦਾਂ ਹੈ ਵੀ ਇਹ ਸ਼ਹਿਰ ਦੀਆਂ ਸਾਰੀਆਂ ਸੜਕਾਂ ਤਕਰੀਬਨ ਠੀਕ ਠਾਕ ਨੇ, ਵਧੀਆ ਨੇ, ਦੇਖ ਕੇ ਦਿਲ ਖੁਸ਼ ਹੁੰਦਾ ਹੈ। ਲੇਕਿਨ ਸਾਡੇ ਜਿਹੜੀ ਇਹ ਸਿੰਘਪੁਰੇ ਰੋਡ ਦੀ ਸੜਕ ਹੈ, ਇਹ ਥੋੜੀ ਖਸਤਾ ਹਾਲਤ ਵਿੱਚ ਸੀ ਤੇ ਅਸੀਂ ਧੰਨਵਾਦ ਕਰਦੇ ਹਾਂ ਕਿ ਅਨਮੋਲ ਗਗਨਮਾਨ ਜੀ ਦਾ ਵੀ ਸਾਡੇ ਇਸ ਰੋਡ ਨੂੰ ਬਣਾਇਆ ਜਾ ਰਿਹਾ ਹੈ ਤੇ ਹਰੀਸ਼ ਰਾਣਾ ਜੀ ਤੇ ਬਹਾਦਰ ਸਿੰਘ ਓਕੇ ਜੀ ਦਾ, ਲੋਕਲ ਲੀਡਰ ਨੇ ਜੋ, ਅਸੀਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਭਾਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਵੱਲੋਂ ਅੱਜ ਸਖਤ ਹਦਾਇਤ ਜਾਰੀ ਕੀਤੀ ਗਈ ਹੈ ਨਗਰ ਕੌਂਸਲ ਦੀ ਈਓ ਨੂੰ ਵੀ ਇਹ ਤੁਰੰਤ ਚੋਣ ਜਾਬਤੇ ਤੋਂ ਪਹਿਲਾਂ ਸੜਕ ਬਣਾਈ ਜਾਵੇ ਸਿੰਘਪੁਰਾ ਰੋਡ। ਕੀ ਕਹਿਣਾ ਚਾਹੁੰਦੇ ਹੋ ਇਸ ਉਪਰਾਲੇ ਨੂੰ ਜੀ?
ਬਣਨੀ ਚਾਹੀਦੀ ਹੈ ਜੀ। ਜਿੰਨੇ ਵੀ ਪਿੱਛੇ ਪਿੰਡ ਆ ਰਹੇ ਆ, ਘੱਟੋ ਘੱਟ 10 ਪਿੰਡ ਲੱਗ ਰਹੇ ਆ ਜੀ ਕੁਰਾਲੀ ਸ਼ਹਿਰ ਨੂੰ ਪਿੱਛੇ ਤੋਂ। ਚੰਡੀਗੜ੍ਹ ਯੂਨੀਵਰਸਿਟੀ ਕਰਕੇ ਇਸ ਸੜਕ ਦਾ ਬਹੁਤ ਜ਼ਿਆਦਾ ਲਾਂਘਾ ਹੋਇਆ ਵੇ ਸੜਕ ਤੇ, ਸਭ ਨੂੰ ਬਹੁਤ ਦਿੱਕਤ ਆ ਰਹੀ ਹੈ ਜੀ। ਮੀਂਹ ਕਿਤੇ ਪੈਂਦਾ, ਪਾਣੀ ਇੱਥੇ ਖੜ ਜਾਂਦਾ। ਹੁਣ ਤੁਸੀਂ ਆਪ ਦੇਖ ਸਕਦੇ ਹੋ ਵੀ ਇੱਥੇ ਪਾਣੀ ਦਾ ਕੀ ਹਾਲ ਹੈ। ਸੜਕ ਲੱਭਣੀ ਪੈ ਰਹੀ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਸਾਡੀ ਕੈਬਨਿਟ ਮੰਤਰੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਸ ਮੁੱਦੇ ਬਾਰੇ ਵਿਸ਼ੇਸ਼ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਸ਼ਹਿਰ ਬਹੁਤ ਪੁਰਾਣਾ ਹੋਣ ਕਰਕੇ ਘੱਟੋ ਘੱਟ 20-25 ਕਿਲੋਮੀਟਰ ਦੇ ਏਰੀਏ ਵਿੱਚ ਇਹ ਪਿੰਡ, ਇਹ ਸ਼ਹਿਰ ਉਹਨਾਂ ਨੂੰ ਸਾਂਭ ਰਿਹਾ।
ਜੇਕਰ ਕੈਬਨਿਟ ਮੰਤਰੀ ਦੇ ਹੁਕਮਾਂ ਤੋਂ ਇੱਕ ਦੋ ਦਿਨ 'ਚ ਹੀ ਕੰਮ ਸ਼ੁਰੂ ਹੁੰਦਾ ਹੈ ਤਾਂ ਕੀ ਕਹਿਣਾ ਚਾਹੁੰਦੇ ਹੋ ਕੰਮ ਨੂੰ?
ਬਹੁਤ ਵਧੀਆ ਗੱਲ ਹੈ ਜੀ।